ਸੰਗਤ ਜੀ, ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੀ ਆ। ਇਹ ਵੀਡੀਓ ਕੱਲ ਪਾਈ ਸੀ ਕਿਸੇ ਵੀਰ ਨੇ, ਪਰ ਸ਼ੇਅਰ ਬਹੁਤ ਘੱਟ ਹੋਈ ਆ। ਮੈਂ ਵੀ ਇਹ ਸੋਚ ਕੇ ਛੱਡਤੀ ਸੀਗੀ ਵੀ ਹੋ ਸਕਦਾ ਪੁਰਾਣੀ ਹੋਵੇ ਵੀਡੀਓ, ਪਰ ਅੱਜ ਵੀਡੀਓ ਇਹ ਫੇਰ ਸਾਹਮਣੇ ਆਈ। ਮੈਂ ਬਾਈ ਨੂੰ ਫੋਨ ਲਾ ਲਿਆ। ਬਾਈ ਪਿੱਥੋਂ ਦਾ, ਰਾਮਪੁਰਾ ਫੂਲ ਦਾ ਰਹਿਣ ਵਾਲਾ ਪ੍ਰਦੀਪ ਸਿੰਘ ਪੁੱਤਰ ਧਨੱਤਰ ਸਿੰਘ। ਬਾਈ ਨਾਲ ਮੇਰੀ ਖੁਦ ਦੀ ਗੱਲ ਹੋਈ ਆ ਹੁਣੇ ਹਜੇ, ਤੇ ਮੈਂ ਬਾਈ ਨੂੰ ਪੁੱਛਿਆ ਬਾਈ ਕੀ ਚੱਕਰ ਬਣ ਗਿਆ ਸੀ? ਆਂਦਾ ਬਾਈ ਅਸੀਂ ਜ਼ਿਲ੍ਹਾ ਕੋਟਾ, ਤਹਿਸੀਲ ਕਨਵਾਸ ਤੇ ਪਿੰਡ ਖੁਦੇ ਖੇੜੀ, ਆਂਦਾ ਅਸੀਂ ਕਣਕ ਵੱਢਣ ਜਾਂਦੇ ਹੁੰਦੇ ਆ। ਤਿੰਨ ਕੁ ਸਾਲ ਹੋ ਗਏ ਆਂਦਾ ਅਸੀਂ ਕਿਸ਼ਤਾਂ ਤੇ ਮਸ਼ੀਨ ਲਈ ਸੀਗੀ, ਚੱਲੀ ਵੀ ਪੰਦਰਾਂ ਮਾਡਲ ਮਸ਼ੀਨ ਆ ਵੱਡੀ। ਤੇ ਆਂਦਾ ਬਾਈ ਸਾਡਾ ਘਰ ਦਾ ਜਿਹੜਾ ਗੁਜ਼ਾਰਾ ਇਹਦੇ ਸਿਰ ਤੇ ਹੀ ਚੱਲਦਾ ਸੀ ਕਮੈਨ ਦੇ। ਆਂਦਾ ਸਾਡੇ ਕੋਲ ਜ਼ਮੀਨ ਜਮੂਨ ਬਹੁਤ ਘੱਟ ਆ, ਆਂਦਾ ਵੀ ਇਹਦੇ ਸਿਰ ਤੇ ਰੋਟੀ ਖਾਂਦੇ ਜਵਾਕ ਪੜ੍ਹਦੇ ਸੀ ਸਾਡੇ, ਆਂਦਾ ਮਸ਼ੀਨ ਦੇ ਸਿਰ ਤੇ ਹੀ। ਤੇ ਆਂਦਾ ਬਾਈ ਉੱਥੇ ਕੀ ਹੋਇਆ ਵੀ ਪੱਥਰਾਂ ਵਾਲਾ ਏਰੀਆ ਤੇ ਪੱਥਰ ਆ ਗਿਆ ਡਰੰਮ ਦੇ ਵਿੱਚ, ਜਿਹਦੇ ਕਰਕੇ ਅੱਗ ਲੱਗ ਗਈ, ਡੀਜ਼ਲ ਵਾਲਾ ਟੈਂਕ ਫਟ ਗਿਆ ਤੇ ਸਾਰੀ ਮਸ਼ੀਨ ਆਂਦਾ ਬਾਈ ਮੱਚ ਗਈ। ਤੇ ਜਿਨ੍ਹਾਂ ਦਾ ਵਾਹਣ ਦੇ ਵਿੱਚ ਜਿਨ੍ਹਾਂ ਦੇ ਮਸ਼ੀਨ ਖੜੀ ਸੀ ਉਹਨਾਂ ਦੇ ਆਂਦਾ ਚਾਰ ਕੁ ਵਿੱਘੇ ਮੱਚ ਗਏ, ਪਰ ਅਖਬਾਰ ਤੇ ਉਹਨਾਂ ਨੇ ਦਸ ਵਿੱਘੇ ਲਿਖਾਏ ਵੇ ਆ, ਖਬਰ ਅੱਜ ਛਾਪ ਗਈ ਸੀ ਉੱਥੋਂ ਦੇ ਅਖਬਾਰ ਤੇ। ਤੇ ਆਂਦਾ ਲੱਖ ਰੁਪਈਏ 'ਚ ਉਹਨਾਂ ਨਾਲ ਰਾਜ਼ੀਨਾਮਾ ਹੁੰਦਾ, ਅੱਜ ਵੀ ਲੱਖ ਰੁਪਈਆ ਉਹਨਾਂ ਨੂੰ ਵੀ ਦੇਣਾ ਪੈਣਾ। ਤੇ ਨੌ ਦਸ ਲੱਖ ਰੁਪਈਏ ਦੀ ਆਂਦਾ ਬਾਈ ਮਸ਼ੀਨ ਮੱਚ ਗਈ ਸਾਡੀ। ਤੇ ਬਾਈ ਨੂੰ ਮੈਂ ਪੁੱਛਿਆ, ਮੈਂ ਕਿਹਾ ਬਾਈ ਇਹਨੂੰ ਲੋਟ ਕਰਾਉਣ ਤੇ ਖਰਚਾ ਕਿੰਨਾ ਕੁ ਆਜੂ? ਆਂਦਾ ਬਾਈ ਲੋਟ ਨਹੀਂ ਹੋਣੀ, ਆਂਦਾ ਜਮਾਂ ਹੀ ਖਤਮ ਹੋ ਗਈ, ਹੁਣ ਕਬਾੜ ਦੇ ਵਿੱਚ ਚੁਕਾਉਣੀ ਪਊਗੀ, ਕੋਈ ਪੰਜਾਹ ਸੱਠ ਹਜ਼ਾਰ ਦੀ ਲੱਖ ਰੁਪਈਏ ਦੀ ਤੋਲ ਕੇ ਲੈ ਜਾਣਗੇ। ਤੇ ਆਂਦਾ ਜੇ ਕੋਈ ਹੁਣ ਮਸ਼ੀਨਰੀ ਨਵੀਂ ਲੈਂਦੇ ਆ ਬਾਈ ਉਹਦੇ ਵਾਸਤੇ ਪੈਸੇ ਹੈ ਨਹੀਂ, ਕਿਉਂਕਿ ਪਹਿਲਾਂ ਹੀ ਕਿਸ਼ਤਾਂ ਤੇ ਸੀ, ਆਂਦਾ ਕਿਸ਼ਤਾਂ ਟੁੱਟੀਆਂ ਪਈਆਂ ਮਸ਼ੀਨ ਦੀਆਂ। ਤੇ ਬਾਈ ਰੋਣ ਲੱਗ ਗਿਆ, ਆਂਦਾ ਬਾਈ ਬਹੁਤ ਔਖੇ ਆ। ਤੇ ਬਾਈ ਦਾ ਜਿਹੜਾ ਮੋਬਾਇਲ ਨੰਬਰ ਆ ਉਹ ਵੀ ਮੈਂ ਵੀਡੀਓ ਦੇ ਵਿੱਚ ਦੇ ਦਿੰਦਾ, ਅਕਾਊਂਟ ਨੰਬਰ ਆ ਜਿਹੜਾ ਬਾਈ ਦਾ ਉਹ ਵੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਦੇ ਆ। ਤੇ ਬਾਈ ਨੂੰ ਮੈਂ ਆਪ ਕਹੂੰਗਾ ਕਿ ਉਹ ਕਮੈਂਟ ਬਾਕਸ ਦੇ ਵਿੱਚ ਆਪਦਾ ਜਿਹੜਾ ਸਕੈਨਰ ਕੋਡ ਪਾ ਦੂਗਾ, ਆਪ ਪਾਊਗਾ ਉਹ ਕਮੈਂਟ ਕਰਕੇ, ਉਹਨੂੰ ਮੈਂ ਕਹਿ ਦੂੰਗਾ। ਬਾਕੀ ਮੋਬਾਇਲ ਤੇ ਬਾਈ ਨਾਲ ਗੱਲ ਕਰ ਲਿਓ, ਹਜੇ ਵੀ ਉੱਥੇ ਕੋਟੇ ਬੈਠੇ ਆ ਵਿਚਾਰੇ, ਜਿਹੜਾ ਤੁਹਾਨੂੰ ਪਿੰਡ ਦੱਸਿਆ ਉੱਥੇ ਧਨੇਸਰ ਪਿੰਡ ਦੇ ਵਿੱਚ ਬੈਠੇ ਆ, ਉੱਥੇ ਹਜੇ ਰਾਜ਼ੀਨਾਮਾ ਕਰੀ ਜਾਂਦੇ ਆ। ਤੇ ਜਿੰਨੇ ਵੀ ਹੋ ਸਕਦਾ ਸੰਗਤ ਵੱਧ ਤੋਂ ਵੱਧ ਯਾਰ ਕਮੈਨਾਂ ਵਾਲੇ ਵੀਰ, ਤੁਸੀਂ ਸੋਚ ਲਓ ਵੀ ਯਾਰ ਰਿਪੇਅਰ ਕਰਨ ਲੱਗੇ ਆ ਮਸ਼ੀਨਾਂ ਦੀ ਤੇ ਹਜ਼ਾਰ ਰੁਪਈਆ ਵੱਧ ਲੱਗ ਗਿਆ। ਸੋ ਜਿਹੜੇ ਮਸ਼ੀਨਾਂ ਚਲਾਉਂਦੇ ਆ ਕਿਰਪਾ ਕਰਕੇ ਉਹੀ ਆਪਦੇ ਭਾਈਚਾਰੇ ਦੀ ਜ਼ਰੂਰ ਮਦਦ ਕਰੋ। ਜਿੰਨੇ ਜ਼ਿਮੀਂਦਾਰ ਆ ਆਪਾਂ ਆਪਾਂ ਯਾਰ ਹੁਣ ਵਢਾਈ ਦਾ ਵੀਹ ਵੀਹ ਹਜ਼ਾਰ ਤੀਹ ਤੀਹ ਹਜ਼ਾਰ ਰੁਪਈਏ ਦੇਣਾ, ਸੋਚ ਲਾਂਗੇ ਹਜ਼ਾਰ ਹੋਰ ਦੇਤਾ। ਤੇ ਬਾਈ ਬਣ ਕੇ ਯਾਰ ਜੇ ਆਪਾਂ ਪੰਜ ਪੰਜ ਸੌ ਹਜ਼ਾਰ ਹਜ਼ਾਰ ਹੀ ਵੀਰ ਨੂੰ ਪਾ ਦਈਏ ਨਾ, ਮੇਰੇ ਖਿਆਲ ਦੇ ਵਿੱਚ ਸੰਗਤਾਂ ਵੀਡੀਓ ਸ਼ੇਅਰ ਕਰ ਦੇਣ ਕਿਤੇ ਦੱਬ ਕੇ, ਤੇ ਮੈਨੂੰ ਲੱਗਦਾ ਵੀ ਉਹਦਾ ਜਿਹੜਾ ਘਰ ਚੱਲਦਾ ਹੋ ਜੂ ਵਿਚਾਰੇ ਦੇ ਜਿਹੜੇ ਜਵਾਕ ਪੜ੍ਹਦੇ ਆ ਨਾ। ਆਂਦਾ ਬਾਈ ਇਹੀ ਰੁਜ਼ਗਾਰ ਦਾ ਸਾਧਨ ਸੀਗਾ, ਤੇ ਉਹਨੂੰ ਪਤਾ ਲੱਗ ਜੂ ਯਾਰ ਵੀ ਪੰਜਾਬੀਆਂ ਨੇ ਚਲੋ ਪੰਜਾਬੀਆਂ ਦੀ ਮਦਦ ਕਰਤੀ, ਵੀ ਆਪਾਂ ਹੋਰ ਵੀ ਥਾਈਂ ਦਸਵੰਧ ਦਿੰਨੇ ਆ ਹਨਾ ਕਿੰਨਾ ਕਿੰਨਾ, ਤੇ ਇਹਨੂੰ ਵੀ ਇੱਕ ਦਸਵੰਧ ਹੀ ਸਮਝ ਲਈਏ ਵੀ ਗਰੀਬ ਕਿਸਾਨ ਦੇ ਜਿਹੜੇ ਬੱਚੇ ਆ ਉਹਨਾਂ ਦੇ ਵਿਚਾਰਿਆਂ ਦੀ ਜ਼ਿੰਦਗੀ ਬਣ ਜੂਗੀ ਯਾਰ ਜੇ ਆਪਾਂ ਮਾੜਾ ਮੋਟਾ ਯੋਗਦਾਨ ਪਾ ਦਿਆਂਗੇ ਨਾ, ਸੌ ਸੌ ਦੋ ਦੋ ਸੌ ਪੰਜ ਪੰਜ ਸੌ ਹਜ਼ਾਰ ਹਜ਼ਾਰ, ਕੋਈ ਫਰਕ ਨਹੀਂ ਪੈਂਦਾ। ਬਾਕੀ ਇਹ ਵੀਡੀਓ ਬਾਈ ਕੱਲ੍ਹ ਦੀ ਆ, ਮੈਂ ਤਰੀਕ ਵੀ ਉੱਤੇ ਲਿਖ ਦਿੰਦਾ ਵੀਡੀਓ ਦੇ ਉੱਤੇ, ਇਹ ਨਾ ਸਮਝ ਲਓ ਪੁਰਾਣੀ ਵੀਡੀਓ, ਬਾਈ ਨੂੰ ਤੁਸੀਂ ਫੋਨ ਕਰਕੇ ਪੁੱਛ ਲਓ। ਤੇ ਕਿਰਪਾ ਕਰਕੇ ਹੁਣੇ ਜਿੰਨੇ ਵੀ ਹੋ ਸਕਦੇ ਵੀਡੀਓ ਵੇਂਹਦੇ ਇੱਕ ਤਾਂ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ ਵੀਡੀਓ ਨੂੰ, ਤੇ ਇੱਕ ਉਹਦੀ ਮਦਦ ਬਾਈ ਦੀ ਜ਼ਰੂਰ ਕਰੋ। ਬਾਕੀ ਤੁਸੀਂ ਉਹਦੇ ਪਿੰਡ ਤੋਂ ਕਿਸੇ ਤੋਂ ਪਤਾ ਕਰ ਸਕਦੇ ਆ, ਬਾਈ ਤੋਂ ਆਪ ਤੋਂ ਪਤਾ ਕਰ ਸਕਦੇ ਆ, ਫੋਨ ਨੰਬਰ ਮੈਂ ਵਿੱਚ ਦੇ ਦਿੰਦਾ। ਤੇ ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।